ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਹੈਗੀ ਆ ਪ੍ਰੈਸ ਕਾਨਫਰੰਸ ਰੱਖੀ ਆ, ਕੀ ਮਾਮਲਾ ਹੈ?
ਅਹ ਵੀਰ ਜੀ, ਪਹਿਲਾਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ, ਭਰਾਵਾਂ ਦਾ ਇੱਥੇ ਆਇਆਂ ਤੇ ਜੀ ਆਇਆਂ ਨੂੰ। ਔਰ ਨੰਬਰ ਦੋ, ਅਸੀਂ ਜਿਹੜੀ ਅੱਜ ਗੱਲ ਆਪਣੀ ਰੱਖਣ ਜਾ ਰਹੇ ਹਾਂ, ਉਹ ਰਿਗਾਰਡਿੰਗ ਮਿਊਨਿਸਪਲ ਕੌਂਸਲ, ਐਮਸੀਜ਼, ਇਹਨਾਂ ਦੇ ਪ੍ਰਤੀ ਜੋ ਗੁੰਮਰਾਹਕੁਨ ਬਿਆਨਬਾਜ਼ੀ, ਕੂੜ ਪ੍ਰਚਾਰ ਜੋ ਕੀਤਾ ਜਾ ਰਿਹਾ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਸ਼ਹਿਰ ਮੂਹਰੇ ਸਾਰੀ ਹਕੀਕਤ ਬਿਆਨ ਕਰਨ ਲੱਗੇ ਆ ਕਿ ਐਕਚੁਅਲ ਦੇ ਵਿੱਚ ਕੀ ਹੈ ਤੇ ਬੰਦੇ ਜਿਹੜੇ ਦੂਸਰੇ ਆਪਣੇ ਆ, ਉਹ ਕਰ ਕੀ ਰਹੇ ਨੇ, ਦਿਖਾ ਕੀ ਰਹੇ ਨੇ। ਪਿਕਚਰ ਕੋਈ ਹੋਰ ਹੈ, ਦਿਖਾਈ ਕੁਝ ਹੋਰ ਜਾਂਦੇ ਨੇ। ਉਸ ਸੰਬੰਧ ਦੇ ਵਿੱਚ ਤੁਹਾਨੂੰ ਅੱਜ ਕਸ਼ ਦਿੱਤਾ। ਔਰ ਜਿਵੇਂ ਕਿ ਹੁਣ ਤੁਸੀਂ, ਮੈਂ ਪਹਿਲਾਂ ਆਪਣੀ ਗੱਲ ਹੀ ਕਰ ਲਾਂ, ਮੇਰੀ ਚੁੱਪੀ ਔਰ ਸ਼ਰਾਫਤ ਨੂੰ ਇਹ ਹਥਿਆਰ ਬਣਾ ਕੇ ਵਰਤਦੇ ਨੇ। ਮੈਂ ਨਹੀਂ ਬੋਲਦਾ, ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਬੋਲਣਾ ਨਹੀਂ ਆਉਂਦਾ। ਮੈਂ ਨਹੀਂ ਕੁਝ ਕਹਿੰਦਾ, ਇਹਦਾ ਮਤਲਬ ਇਹ ਨਹੀਂ ਮੈਨੂੰ ਆਪਣੀ ਗੱਲ ਨਹੀਂ ਰੱਖਣੀ ਆਉਂਦੀ। ਮੈਨੂੰ ਆਪਣੀ ਗੱਲ ਵੀ ਰੱਖਣੀ ਆਉਂਦੀ ਹੈ, ਮੈਨੂੰ ਬੋਲਣਾ ਵੀ ਆਉਂਦਾ, ਪਰ ਸਿਰਫ ਪਰਿਵਾਰਾਂ ਦੇ ਵਿੱਚੋਂ ਜਿਹੜੇ ਸੰਸਕਾਰ ਮਿਲੇ ਹੁੰਦੇ ਆ, ਉਹ ਸੰਸਕਾਰ ਮੈਨੂੰ ਰੋਕ ਲੈਂਦੇ ਕਿਤੇ ਨਾ ਕਿਤੇ ਜਾ ਕੇ ਵੀ ਨਹੀਂ ਕਾਕਾ, ਇਹ ਗੱਲ ਨਹੀਂ ਕਰਨ ਵਾਲੀ। ਪਰ ਜਦੋਂ ਪਾਣੀ, ਕਹਿੰਦੇ ਹੁੰਦੇ ਨਾ, ਹੱਦ ਤੋਂ ਟੱਪ ਜਾਏ, ਉਦੋਂ ਫਿਰ ਬੰਦੇ ਨੂੰ ਜ਼ਰੂਰ ਬਾਹਰ ਨਿਕਲ ਕੇ ਬੋਲਣਾ ਪੈਂਦਾ ਵੀ ਯਾਰ, ਘੱਟੋ ਘੱਟ ਇੰਨੀ ਕੁ ਤਾਂ ਸ਼ਰਮ ਕਰ ਲਓ ਕਿ ਜੋ ਕਮੇਟੀ ਕਰ ਰਹੀ ਆ, ਜੋ ਨਗਰ ਕੌਂਸਲ ਕਰ ਰਹੀ ਆ, ਜੋ ਮੇਰੇ ਸਾਥੀ ਕੌਂਸਲਰ ਸਾਹਿਬਾਨ ਕਰ ਰਹੇ ਆ, ਤੁਸੀਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੀ ਆਪਣੀ ਮੋਹਰ ਲਾਈ ਜਾਂਦੇ ਆ। ਹੁਣ ਕੱਲ੍ਹ ਦੀ ਗੱਲ ਹੀ ਆ, ਕੱਲ੍ਹ ਦੇਖਣ ਚ ਆਇਆ ਗਿਆ ਕਿ ਆ ਜੀ ਕਮੇਟੀ ਅਹ ਕਮੇਟੀ ਨੇ ਕੁਝ ਨਹੀਂ ਕੀਤਾ ਜੀ, ਕਮੇਟੀ ਹੈ ਜੀ, ਕਮੇਟੀ ਫਲਾਂ ਜੀ, ਐਮਸੀ ਸੁੱਤੇ ਪਏ ਆ ਘਰ ਜਾ ਕੇ, ਆ ਅਸੀਂ ਬਣਾ ਰਹੇ ਆ ਜੀ ਸੜਕ, ਸੜਕ ਬਣ ਰਹੀ ਆ। ਕਿੱਦਾਂ ਬਣ ਰਹੀ ਹੈ ਸੜਕ? ਸੜਕ ਬਣ ਕਿੱਦਾਂ ਰਹੀ ਆ? ਸੜਕ ਬਣ ਰਹੀ ਆ, ਪਹਿਲਾਂ ਉਸ ਇਲਾਕੇ ਦਾ ਜਿਹੜਾ ਵੀ ਕੌਂਸਲਰ ਸਾਹਿਬਾਨ ਆ, ਉਹ ਕੌਂਸਲਰ ਸਾਹਿਬ ਕੋਲ ਜਨਤਾ ਆਪਣੀ ਜਿਹੜੀ ਹੈਗੀ ਆ, ਉਹ ਮੰਗ ਲੈ ਕੇ ਆਉਂਦੀ ਆ ਕਿ ਐਮਸੀ ਸਾਹਿਬ, ਸਾਡਾ ਇਹ ਏਰੀਆ ਟੁੱਟਿਆ ਹੋਇਆ ਆ, ਇਹਨੂੰ ਕਿਰਪਾ ਕਰਕੇ ਬਣਾਇਆ ਜਾਵੇ। ਔਰ ਐਮਸੀ ਸਾਹਿਬ ਜਿਹੜੇ ਨੇ, ਉਹ ਫਿਰ ਇੱਥੇ ਆਪਣੇ ਹਾਊਸ ਦੇ ਵਿੱਚ, ਕਮੇਟੀ ਦੇ ਵਿੱਚ ਜਿਹੜੇ ਸਾਡੀ ਇੰਜੀਨੀਅਰਿੰਗ ਸ਼ਾਖਾ ਆ, ਉਹਦੀ ਡਿਊਟੀ ਲਾਉਂਦੇ ਨੇ ਕਿ ਉੱਥੇ ਜਾ ਕੇ ਫਲਾਣੀ ਗਲੀ ਨੂੰ ਮਿਣਿਆ ਜਾਵੇ, ਉਹਦੀ ਐਸਟੀਮੇਟ ਤਿਆਰ ਕੀਤਾ ਜਾਵੇ। ਐਮਸੀ ਸਾਹਿਬ ਆਪ ਕੋਲ ਜਾ ਕੇ ਐਸਟੀਮੇਟ ਤਿਆਰ ਕਰਾਉਂਦੇ ਨੇ। ਤਿਆਰ ਕਰਾਉਣ ਤੋਂ ਬਾਅਦ ਇਹ ਐਸਟੀਮੇਟ ਜਿਹੜੇ ਨੇ, ਇਹ ਸਾਡੇ ਦਫ਼ਤਰ ਦੇ ਵਿੱਚ ਆਉਂਦੇ ਨੇ। ਦਫ਼ਤਰ ਦੇ ਵਿੱਚ ਈਓ ਸਾਹਿਬ ਜਿਹੜੇ ਨੇ, ਉਹ ਅੱਗੇ ਭੇਜਦੇ ਨੇ। ਫਿਰ ਉਸ ਜਿਹੜੇ ਐਸਟੀਮੇਟ ਹੈਗੇ ਆ, ਉਹ ਸਾਡੀ ਮੀਟਿੰਗ ਦੇ ਵਿੱਚ ਆਉਂਦੇ ਨੇ। ਮੀਟਿੰਗ ਤੋਂ ਮੀਟਿੰਗ ਦੇ ਵਿੱਚ ਆਉਣ ਤੋਂ ਬਾਅਦ ਫਿਰ ਸਾਰੇ ਮੈਂਬਰ ਸਾਹਿਬਾਨ ਜਿਹੜੇ ਨੇ, ਉਸ ਐਸਟੀਮੇਟ ਨੂੰ ਸਹਿਮਤੀ ਦਿੰਦੇ ਨੇ। ਸਹਿਮਤੀ ਦੇਣ ਤੋਂ ਬਾਅਦ ਫਿਰ ਉਸ ਦਾ ਜਿਹੜਾ ਹੈਗਾ ਆ, ਐਨਆਈਟੀਆਂ ਬਣਦੀਆਂ ਆ ਔਰ ਉਸ ਦਾ ਜਿਹੜਾ ਹੈਗਾ ਆ ਟੈਂਡਰ ਫਲੋਟ ਕੀਤੇ ਜਾਂਦੇ ਨੇ। ਫਿਰ ਟੈਂਡਰ ਫਲੋਟ ਕਰਨ ਤੋਂ ਬਾਅਦ ਫਿਰ ਜਿਸ ਵੀ ਠੇਕੇਦਾਰ ਨੂੰ ਉਹ ਟੈਂਡਰ ਮਿਲਦਾ ਆ, ਉਹ ਠੇਕੇਦਾਰ ਨਾਲ ਬਕਾਇਦਾ ਸ਼ਰਤਾਂ ਜਿਹੜੀਆਂ ਹੈਗੀਆਂ, ਬਕਾਇਦਾ ਐਗਰੀਮੈਂਟ ਜਿਹੜੇ ਹੈਗੇ, ਉਹ ਸਾਈਨ ਕੀਤੇ ਜਾਂਦੇ ਨੇ, ਫਿਰ ਉਹ ਕੰਮ ਜਾ ਕੇ ਸ਼ੁਰੂ ਹੁੰਦਾ। ਜਿਹੜੇ ਕੱਲ ਕਹਿ ਰਹੇ ਸੀ ਧੰਨਵਾਦ ਜੀ, ਉਹ ਜੀ ਫਲਾਣਾ ਜੀ, ਮੈਂ ਤਾਂ ਕਹਿੰਦਾ ਧੰਨਵਾਦ ਕਰੋ ਈਓ ਦਾ, ਸਾਡੇ ਕਾਰ ਸਾਧਕ ਅਫਸਰ ਦਾ ਧੰਨਵਾਦ ਕਰੋ, ਧੰਨਵਾਦ ਕਰੋ ਉਹ ਸਾਡੇ ਇੰਜੀਨੀਅਰਿੰਗ ਬ੍ਰਾਂਚ ਦਾ, ਜਿਹੜੀ ਦੁਪਹਿਰ ਦੁਪਹਿਰ ਨੂੰ ਜਾ ਕੇ ਸ਼ਹਿਰ ਦੇ ਐਸਟੀਮੇਟ ਬਣਾ ਕੇ ਲਿਆਉਂਦੀ ਆ। ਦੇਖੋ, ਹਰ ਚੀਜ਼ ਕਰਨ ਦਾ ਇੱਕ ਤਰੀਕਾ ਹੁੰਦਾ, ਹਰ ਕੰਮ ਦਾ ਇੱਕ ਤਰੀਕਾ ਹੁੰਦਾ। ਹੁਣ ਅਸੀਂ ਮੀਟਿੰਗ ਕੀਤੀ ਆ, ਉਹਦੀ ਐਨਆਈਟੀ ਹੈ, ਇਹ ਤਾਂ ਨਹੀਂ ਝੂਠ ਬੋਲਦੀ। ਇਸ ਦੇ ਵਿੱਚ ਆਲਮੋਸਟ ਸਾਢੇ ਸੱਤ ਕਰੋੜ ਦੇ ਲਗਭਗ, ਇਹ ਤੁਹਾਨੂੰ ਮੈਂ ਦੱਸਾਂ ਤਾਂ ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਨੇ ਜਿਹੜੇ ਕਿ ਨਗਰ ਕੌਂਸਲ ਨੇ ਹੁਣ ਲਾਏ ਆ, ਸੱਤ ਕਰੋੜ ਸਤਵੰਜਾ ਲੱਖ ਦੇ। ਉਹਨਾਂ ਵਿੱਚੋਂ ਕੁਝ ਕੰਮ ਸ਼ੁਰੂ ਹੋ ਗਏ ਨੇ, ਕੁਝ ਕੰਮ ਜਲਦ ਸ਼ੁਰੂ ਹੋਣ ਜਾ ਰਹੇ ਨੇ। ਜਿਸ ਜਿਸ ਤਰੀਕੇ ਨਾਲ ਐਮਸੀ ਸਾਹਿਬ ਦੀਆਂ ਪ੍ਰਾਇੋਰਟੀਆਂ ਹੋਣਗੀਆਂ, ਜਿਸ ਜਿਸ ਤਰੀਕੇ ਨਾਲ ਐਮਸੀ ਸਾਹਿਬ ਕਹਿਣਗੇ, ਉਸ ਤਰੀਕੇ ਨਾਲ ਜਿਹੜੇ ਕੰਮ ਆ ਇਹ ਸ਼ੁਰੂ ਕਰ ਦਿੱਤੇ ਜਾਣਗੇ। ਔਰ ਜਿਹੜਾ ਕਹਿ ਰਿਹਾ ਵੀ ਨਗਰ ਕੌਂਸਲ ਕੁਝ ਨਹੀਂ ਕਰਦੀ, ਐਮਸੀ ਸੁੱਤੇ ਪਏ ਨੇ, ਪ੍ਰਧਾਨ ਪਤਾ ਨਹੀਂ ਕਿੱਥੇ ਹੁੰਦਾ, ਆ ਪ੍ਰਧਾਨ ਦੇ ਸਿਗਨੇਚਰ ਨੇ, ਮੈਂ ਕਹਿੰਦਾ ਚੰਗੀ ਤਰ੍ਹਾਂ ਇਹਨਾਂ ਨੂੰ ਦਿਖਾਲ ਦਿਓ। ਫਸਟ ਨੰਬਰ ਤੇ ਸਿਗਨੇਚਰ ਪ੍ਰਧਾਨ ਦੇ ਨੇ। ਸੱਤ ਸੌ ਸਤਵੰਜਾ ਲੱਖ ਦੇ ਕੰਮ, ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਜਿਹੜੇ ਨੇ, ਉਹ ਇਸ ਵਾਰੀ ਅਸੀਂ ਉਹਨਾਂ ਦਾ ਜਿਹੜੇ ਟੈਂਡਰ ਲਾਏ ਨੇ ਸ਼ਹਿਰ ਵਾਸਤੇ। ਔਰ ਜੇ ਮੈਂ ਤੁਹਾਨੂੰ ਨਗਰ ਕੌਂਸਲ ਸ਼ੁਰੂ ਹੋਣ ਤੋਂ ਹੋਣ ਦੀ ਗੱਲ ਦੱਸਾਂ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਸਾਡੀ ਕੌਂਸਲ ਹੈ ਇਹ ਬਣੀ ਸੀ, ਔਰ ਦੋ ਹਜ਼ਾਰ ਇੱਕੀ ਤੋਂ ਜੇ ਹੁਣ ਤੱਕ ਦੀ ਗੱਲ ਕਰੀਏ, ਹਲੇ ਬੜਾ ਸਮਾਂ ਪਿਆ, ਜੇ ਹੁਣ ਤੱਕ ਦੀ ਗੱਲ ਕਰੀਏ ਤਕਰੀਬਨ ਤਕਰੀਬਨ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਨਗਰ ਕੌਂਸਲ ਜਿਹੜੀ ਆ ਉਹ ਸ਼ਹਿਰ ਦੇ ਕੰਮਾਂ ਤੇ ਲਾ ਰਹੀ ਲਾ ਚੁੱਕੀ ਆ। ਔਰ ਇਹਨਾਂ ਐਮਸੀ ਸਾਹਿਬਾਨਾਂ ਨੇ ਇਹਨਾਂ ਐਮਸੀ ਸਾਹਿਬਾਨਾਂ ਨੇ ਆਪਣੀ ਆਪਣੀ ਵਾਰਡਾਂ ਚ ਲਵਾਏ ਆ ਔਰ ਲਵਾਏ ਦਿਖਦੇ ਆ। ਇਹ ਨਹੀਂ ਹੈ ਕਿ ਹਵਾ ਚ ਆਏ ਤਾਂ ਹਵਾ ਚਲੇ ਗਏ। ਮੈਂ ਇਸ ਕਰਕੇ ਕਹਿਣਾ ਵੀ ਉਸ ਰੱਬ ਤੋਂ ਡਰੋ, ਉਸ ਪ੍ਰਮਾਤਮਾ ਦਾ ਖੌਫ ਖਾਓ। ਰੱਬ ਨੂੰ ਜਾਨ ਦੇਣੀ ਆਪਾਂ ਹਰੇਕ ਨੇ। ਇੰਨਾ ਵੀ ਨਾ ਝੂਠ ਬੋਲੋ, ਇੰਨਾ ਵੀ ਨਾ ਕੁਫਰ ਤੋਲੋ ਕਿ ਤੁਹਾਨੂੰ ਮੁੜ ਕੇ ਪੁੱਛਣ ਵਾਲੇ ਕੋਈ ਨਹੀਂ, ਤੁਹਾਡੇ ਨਾਲ ਗੱਲ ਕਰਨ ਵਾਲੇ ਕੋਈ ਨਹੀਂ। ਹੱਦ ਹੋ ਗਈ ਯਾਰ। ਹਲੇ ਤਾਂ ਕਮੇਟੀ ਦਾ ਸਮਾਂ ਪਿਆ ਆ। ਜਦੋਂ ਸਮਾਂ ਜਦੋਂ ਸਮੇ- ਕਮੇਟੀ ਦਾ ਸਮਾਂ ਮੁੱਕ ਗਿਆ, ਜਿੰਨਾ ਮਰਜ਼ੀ ਝੂਠ ਬੋਲਿਓ, ਉਦੋਂ ਤੁਸੀਂ ਮੇਰੀ ਗੱਲ ਨਹੀਂ ਸੁਣਨੀ। ਤੁਸੀਂ ਮੇਰੇ ਸਾਈਨ ਉਦੋਂ ਮੈਨੂੰ ਕੱਢ ਕੇ ਨਹੀਂ ਦਿਖਾਣੇ। ਮੈਂ ਉਦੋਂ ਵੀ ਕਹਿਣਾ ਕਿ ਮੈਂ ਇਹ ਮਤੇ ਮੈਂ ਪਾਸ ਕਰਕੇ ਗਿਆ ਸੀ, ਇਹ ਸਿਗਨੇਚਰ ਮੇਰੇ ਉੱਥੇ ਹੋਏ ਹੋਏ ਆ, ਇਹ ਸਾਡੇ ਐਮਸੀ ਸਾਹਿਬਾਨਾਂ ਨੇ ਮਤੇ ਪਾਸ ਕੀਤੇ ਹੋਏ ਆ, ਪਰ ਤੁਸੀਂ ਉਦੋਂ ਨਹੀਂ ਮੰਨਣਾ। ਬਟ ਹੁਣ ਮੈਂ ਹਲੇ ਮੈਂ ਹਲੇ ਹੈ, ਇਸ ਕਰਕੇ ਮੈਂ ਤੁਹਾਨੂੰ ਦਿਖਾਇਆ ਕਿ ਸੱਤ ਕਰੋੜ ਸਤਵੰਜਾ ਲੱਖ ਦੇ ਕੰਮ ਇਸ ਵਾਰੀ ਮੀਟਿੰਗ 'ਚ ਪਾਸ ਕੀਤੇ ਗਏ ਔਰ ਇਸ ਵਾਰੀ ਮੀਟਿੰਗ ਦੇ ਵਿੱਚ ਪਾਸ ਕਰਨ ਤੋਂ ਬਾਅਦ ਇਹਨਾਂ ਦੇ ਟੈਂਡਰ ਲਗਾਏ ਗਏ। ਟੈਂਡਰ ਲਗਾਉਣ ਤੋਂ ਬਾਅਦ ਹੁਣ ਕੰਮ ਜਿਹੜੇ ਆ ਚਾਲੂ ਹੋਏ ਆ। ਔਰ ਚਾਲੂ ਕਿੱਦਾਂ ਹੋਏ ਆ? ਜਿਹੜੇ ਤਾਂ ਸ਼ਹਿਰ ਦੇ ਮੇਜਰ ਮੇਜਰ ਕੰਮ ਨੇ, ਜਿਹੜੇ ਸ਼ਹਿਰ ਦੇ ਆਪਣਾ ਸਾਂਝੇ ਕੰਮ ਨੇ, ਕਾਮਨ ਕੰਮ ਜਿਹਨੂੰ ਆਪਾਂ ਕਹਿ ਲਈਏ, ਉਹ ਕੰਮ ਜਿੱਦਾਂ ਜਿੱਦਾਂ ਪ੍ਰਾਇਓਰਟੀ ਹੈ ਉੱਦਾਂ ਉੱਦਾਂ ਸ਼ੁਰੂ ਹੋਏ ਨੇ। ਜਿਹੜੇ ਕੰਮ ਐਮਸੀ ਸਾਹਿਬਾਨਾਂ ਦੇ ਨੇ, ਜਿਹੜੇ ਇਹਨਾਂ ਦੇ ਕੰਮ ਨੇ, ਇਹ ਸਾਰੇ ਇਹਨਾਂ ਨੇ ਕੰਮ ਆਪਣੀ ਪ੍ਰਾਇਓਰਟੀ ਦੇ ਹਿਸਾਬ ਨਾਲ ਸ਼ੁਰੂ ਕਰਾਏ ਨੇ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਕਿਹਾ ਕਿ ਐਮਸੀ ਸਾਹਿਬ, ਸਾਡੀ ਆਹ ਪ੍ਰਾਇਓਰਟੀ ਆ, ਸਾਨੂੰ ਆਹ ਕੰਮ ਪਹਿਲ ਦੇ ਆਧਾਰ ਤੇ ਚਾਹੀਦਾ। ਇਸ ਕਰਕੇ ਉਹਨਾਂ ਨੇ ਆਪਣੀ ਆਪਣੀ ਵਾਰਡ 'ਚ ਆਪਣੀ ਪ੍ਰਾਇਓਰਟੀ ਦੇ ਹਿਸਾਬ ਨਾਲ ਕੰਮ ਸ਼ੁਰੂ ਕਰਾਏ ਨੇ। ਉੱਥੇ ਕਿਸੇ ਦੇ ਕੰਮ ਥੋਪੇ ਨਹੀਂ ਗਏ। ਕਿਸੇ ਨੂੰ ਇਹ ਨਹੀਂ ਕਿਹਾ ਗਿਆ ਕਿ ਤੇਰਾ ਆਹ ਕੰਮ ਨਹੀਂ ਹੋਣਾ, ਤੂੰ ਆਹ ਕਰਾ, ਤੇਰਾ ਆਹ ਕੰਮ ਨਹੀਂ ਹੋਣਾ, ਤੂੰ ਆਹ ਕਰਾ। ਗਲਤ, ਬਿਲਕੁਲ ਗਲਤ ਆ। ਸਾਰੇ ਬੈਠੇ ਨੇ, ਪੁੱਛ ਲਓ ਇਹਨਾਂ ਨੂੰ। ਜੋ ਇਹਨਾਂ ਦੀ ਪ੍ਰਾਇਓਰਟੀ ਸੀ, ਜੋ ਇਹਨਾਂ ਦੇ ਲੋਕਾਂ ਦੀ ਪ੍ਰਾਇਓਰਟੀ ਸੀ, ਮੈਂ ਕਹਿੰਦਾ ਉਸ ਪ੍ਰਾਇਓਰਟੀ ਤੇ ਕੰਮ ਸ਼ੁਰੂ ਕੀਤੇ ਗਏ ਨੇ। ਆਪਾਂ ਕਿੱਦਾਂ ਕਹਿ ਸਕਦੇ ਹਾਂ ਕਿ ਇੱਕ ਨਗਰ ਕੌਂਸਲ ਕਰਦੀ ਕੁਛ ਨਹੀਂ, ਐਮਸੀ ਸੁੱਤੇ ਪਏ ਘਰ ਜਾ ਕੇ, ਪ੍ਰਧਾਨ ਪਤਾ ਨਹੀਂ ਕਿੱਥੇ ਹੁੰਦਾ? ਬਿਲਕੁਲ ਗਲਤ ਗੱਲ ਆ। ਮੈਂ ਤੁਹਾਡੇ ਚੈਨਲ ਔਰ ਤੁਹਾਡੇ ਜਿਹੜਾ ਵੈਬ ਮੀਡੀਆ ਹੈਗਾ, ਇਹਦੇ ਰਾਹੀਂ ਕਹਿਣਾ ਚਾਹੁੰਦਾ ਹੈ, ਬਿਲਕੁਲ ਸ਼ਹਿਰ ਨੂੰ ਗੁੰਮਰਾਹ ਨਾ ਕਰੋ, ਬਿਲਕੁਲ ਸ਼ਹਿਰ ਵਾਸੀਆਂ ਨੂੰ ਗੁੰਮਰਾਹ ਨਾ ਕਰੋ। ਇਹ ਨਾ ਹੋਵੇ ਕਿ ਸਾਨੂੰ ਸਾਰਾ ਕੁਝ ਹੀ ਜਿਹੜਾ ਹੈਗਾ ਉਹ ਬਾਹਰ ਲਿਆ ਕੇ ਸ਼ਹਿਰ ਦੇ ਸਾਹਮਣੇ ਰੱਖਣਾ ਪਵੇ ਵੀ ਆਹ ਦੇਖੋ ਜੀ, ਨਗਰ ਕੌਂਸਲ ਨੇ ਆਹ ਆਹ ਕੁਝ ਕੀਤਾ। ਰਾਈਟ?
ਇਹ ਕਾਰਨ ਕੀ ਲੱਗਦਾ ਜਿਹੜਾ ਕੰਟਰੋਵਰਸੀ ਜਿਹੜੀ ਹੈਗੀ ਵੱਧਦੀ ਜਾ ਰਹੀ ਹੈ?
ਕਾਹਦੀ ਭਾਜੀ ਕੰਟਰੋਵਰਸੀ, ਮੈਨੂੰ ਸਮਝਾਓ। ਅਸੀਂ ਕਦੀ ਕੰਟਰੋਵਰਸੀ 'ਚ ਪਏ? ਤੁਸੀਂ ਮੈਨੂੰ ਕਦੀ ਖਿਲਾਫ ਜਾਂ ਹੱਕ ਦੇ ਵਿੱਚ ਕਦੇ ਬੋਲਦੇ ਦੇਖਿਆ? ਮੈਂ ਕਦੀ ਜਾ ਕੇ ਕੋਈ ਫੀਤਾ ਕੱਟਿਆ ਅੱਜ ਤਾਈਂ? ਮੈਂ ਕਦੀ ਜਾ ਕੇ ਕੋਈ ਉਦਘਾਟਨ ਕੀਤਾ ਅੱਜ ਤਾਈਂ? ਮੈਂ ਨੰਬਰਬਾਜ਼ੀ ਦੇ ਵਿੱਚ ਯਕੀਨ ਹੀ ਨਹੀਂ ਰੱਖਦਾ। ਮੈਂ ਬਿਲਕੁਲ ਨਹੀਂ ਨੰਬਰਬਾਜ਼ੀ ਯਕੀਨ ਰੱਖਦਾ ਕਿ ਜਾ ਕੇ ਫੀਤਾ ਮੈਂ ਕੱਟਾਂ ਤੇ ਉੱਥੇ ਨਾ ਬੋਲੇ ਪ੍ਰਧਾਨ ਦਾ ਕੀ ਪ੍ਰਧਾਨ ਫਲਾਣੀ ਵਾਰਡ ਦਾ ਜਿਹੜਾ ਫੀਤਾ ਕੱਟ ਕੇ ਗਿਆ ਤੇ ਇੱਥੇ ਕੰਮ ਸ਼ੁਰੂ ਹੋ ਗਿਆ।
ਕਿਉਂਕਿ ਪਹਿਲਾਂ ਵੀ ਦੇਖਣ ਚ ਆਇਆ, ਜਦੋਂ ਸਕੂਲ ਦਾ ਮਸਲਾ ਸੀਗਾ, ਸਕੂਲ ਦੇ ਵਿੱਚ ਵੀ ਜਦੋਂ ਤੁਸੀਂ ਪਹਿਲੀ ਪ੍ਰੈਸ ਕਾਨਫਰੰਸ ਕੀਤੀ, ਉਸ ਤੋਂ ਬਾਅਦ ਐਮਐਲਏ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਕਿਹਾ ਜੀ ਅਸੀਂ ਕੰਮ ਕਰਾਇਆ, ਤੁਸੀਂ ਕਹਿੰਦੇ ਅਸੀਂ ਕੰਮ ਕਰਾਇਆ। ਇਹ ਕੰਟਰੋਵਰਸੀ ਆ, ਹੋਰ ਕੀ ਹੈਗਾ?
ਬਿਲਕੁਲ ਗਲਤ ਹੈ ਜੀ, ਕੋਈ ਕੰਟਰੋਵਰਸੀ ਨਹੀਂ ਹੈ। ਕੋਈ ਬੰਦਾ ਇਹਨੂੰ ਕੰਟਰੋਵਰਸੀ ਬਣਾ ਲੈ, ਉਹ ਅਲੱਗ ਚੀਜ਼ ਹੈ। ਜਦੋਂ ਪ੍ਰੈਸ ਕਾਨਫਰੰਸ ਨਹੀਂ ਸੀ ਉਹ ਉਹ ਸਿਰਫ ਇੱਕ ਜਸਟ ਜਲੰਧਰ ਤੋਂ ਆਏ ਸੀ। ਆਉਂਦੇ ਆਉਂਦੇ ਦਿਮਾਗ 'ਚ ਖਿਆਲ ਆਇਆ ਕਿ ਆਪਣੇ ਸ਼ਹਿਰ ਦੇ ਲੋਕਾਂ ਨੂੰ ਦੱਸ ਦਈਏ ਕਿ ਸਾਡੀ ਜਿਹੜੀ ਇਹ ਕਮਰਸ਼ੀਅਲ ਜਗ੍ਹਾ, ਜਿਹਦੀ ਕੀਮਤ ਕੋਈ ਦਸ ਕਰੋੜ ਰੁਪਏ ਦੇ ਆਸ-ਪਾਸ ਹੋਣੀ ਹੈ, ਉਹ ਅਸੀਂ ਆਪਣੇ ਨਿਆਣਿਆਂ ਦੇ, ਆਪਣੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਸਕੂਲ ਨੂੰ ਸਮਰਪਿਤ ਕਰਤੀ। ਉਹ ਜਗ੍ਹਾ ਜਿਹੜੀ ਹੈ, ਕਮੇਟੀ ਨੇ, ਇਹਨਾਂ ਐਮਸੀ ਸਾਹਿਬਾਨਾਂ ਨੇ, ਜਿਹੜੇ ਮੇਰੇ ਨਾਲ ਬੈਠੇ ਨੇ, ਇਹਨਾਂ ਐਮਸੀ ਸਾਹਿਬਾਨਾਂ ਨੇ ਹੀ ਉਹ ਸਕੂਲ ਨੂੰ ਜਗ੍ਹਾ ਦੇਤੀ ਕਿ ਕੱਲ੍ਹ ਨੂੰ ਸਾਡੇ ਸਕੂਲ ਦਾ ਆਉਣ ਵਾਲਾ ਭਵਿੱਖ ਜਿਹੜਾ ਆ ਉਹ ਉਜਵਲ ਹੋਵੇ, ਨਿਆਣੇ ਸਾਡੇ ਪੜ੍ਹਨ, ਸਾਡੇ ਨਿਆਣਿਆਂ ਨੂੰ ਦੂਰ ਨਾ ਪੜ੍ਹਨ ਜਾਣਾ ਪਵੇ। ਉਹ ਇਸ ਕਰਕੇ ਸਿਰਫ ਜਗ੍ਹਾ ਦੀ ਗੱਲ ਕੀਤੀ ਆ। ਰਹੀ ਗੱਲ ਸਕੂਲ ਦੀ, ਉਹ ਮਾਨਯੋਗ ਐਮਐਲਏ ਸਾਹਿਬ ਬੈਠੇ ਆ, ਮੇਰੇ ਲਈ ਅੱਜ ਵੀ ਮਾਨਯੋਗ ਆ ਤੇ ਮੇਰੇ ਲਈ ਗਾਂਹ ਵੀ ਮਾਨਯੋਗ ਹੀ ਰਹਿਣੇ ਨੇ, ਕਿਉਂਕਿ ਉਹ ਐਮਐਲਏ ਸਾਹਿਬ ਬੈਠੇ ਆ, ਪ੍ਰੋਜੈਕਟ ਉਹਨਾਂ ਦਾ ਆ, ਉਹਨਾਂ ਨੇ ਸਕੂਲ ਉਹਨਾਂ ਨੇ ਬਣਾਉਣਾ ਆ। ਮੈਂ ਉਦੋਂ ਵੀ ਸਿਰਫ ਜਗ੍ਹਾ ਦੀ ਗੱਲ ਕੀਤੀ ਸੀ ਕਿ ਜਗ੍ਹਾ ਅਸੀਂ ਨਗਰ ਕੌਂਸਲ ਨੇ ਉਹਨਾਂ ਨੂੰ ਦੇ ਦਿੱਤੀ, that's it. ਇਹ 'ਚ ਕਿਹੜੀ ਕੰਟਰੋਵਰਸੀ ਹੈ ਜੀ?
ਜੀ, ਤੁਹਾਡੀ ਟਰਮ ਦੇ ਵਿੱਚ ਹੁਣ ਤੱਕ ਕਿੰਨੇ ਪੈਸੇ ਲੱਗ ਚੁੱਕੇ ਆ?
ਆਲਮੋਸਟ ਪੈਂਤੀ ਤੋਂ ਚਾਲੀ ਕਰੋੜ ਰੁਪਈਆ ਜੀ ਹੁਣ ਤੱਕ।
ਤੇ ਸਰਕਾਰ ਵੱਲੋਂ ਕਿੰਨਾ ਆ ਚੁੱਕਾ ਹੈ?
ਸਰਕਾਰ ਕੋਲੋਂ ਸਾਨੂੰ ਆਲਮੋਸਟ, ਮੈਂ ਜੇ ਵੱਧ ਤੋਂ ਵੱਧ ਵੱਧ ਚੜ੍ਹ ਕੇ ਕਹਿ ਲਈਏ ਤੇ ਕੋਈ ਚਾਰ ਪੰਜ ਕਰੋੜ ਰੁਪਈਆ।
ਇੱਕ ਗੱਲ ਕੱਲ੍ਹ ਹੋਰ ਹੋ ਰਹੀ ਸੀ, ਅਹ ਇੱਕ ਸਵਾਲ ਉੱਠਿਆ ਸੀ ਕਿ ਫੋਗਿੰਗ ਨਹੀਂ ਕਰਨ ਦਿੱਤੀ ਜਾ ਰਹੀ ਸਾਨੂੰ।
ਯਾਰ, ਫੋਗਿੰਗ ਤਾਂ ਇੱਕ ਬੜੀ ਛੋਟੀ ਚੀਜ਼ ਹੈ ਢੀਂਗਰਾ ਸਾਹਿਬ, ਫੋਗਿੰਗ ਬਹੁਤ ਛੋਟੀ ਚੀਜ਼ ਹੈ। ਮੈਂ ਕਹਿੰਦਾ ਤੁਸੀਂ ਹੁਣ ਅੱਜ ਆਪਾਂ ਗੱਲ ਕਰ ਰਹੇ ਹਾਂ, ਤੁਸੀਂ ਅੱਜ ਨਹੀਂ, ਦੋ ਚਾਰ ਦਿਨਾਂ ਬਾਅਦ ਸਾਡੇ ਕਿਸੇ ਡਿਪਾਰਟਮੈਂਟ ਨੂੰ ਫੋਨ ਕਰੀਏ, ਉਹ ਡਿਪਾਰਟਮੈਂਟ ਨੂੰ ਕਹੀਏ ਮੇਰੇ ਮਹੱਲੇ 'ਚ ਫੋਗਿੰਗ ਹੋਣ ਵਾਲੀ ਹੈ। ਜੇ ਉਹ ਨਾ ਆਊਗਾ ਤੁਹਾਡੇ ਕਹਿਣ ਤੇ, ਜੇ ਉਹ ਤੁਹਾਡੇ ਕਹਿਣ ਤੇ ਵੀ ਨਾ ਆਊਗਾ, ਫਿਰ ਮੈਨੂੰ ਕਹੀਓ ਪ੍ਰਧਾਨ ਜੀ ਤੁਸੀਂ ਰੋਕਦੇ ਆ। ਯਾਰ, ਸਾਡੇ ਬੰਦੇ ਤਾਂ ਸ਼ਹਿਰ ਦੇ ਜਿਹੜਾ ਵੀ ਵਸਨੀਕ, ਕੋਈ ਸ਼ਹਿਰ ਦਾ ਸਿਟੀਜ਼ਨ ਜਿਹੜਾ ਵੀ ਹੈਗਾ ਆ, ਉਹ ਫੋਨ ਕਰ ਦਿੰਦਾ ਆ ਕਿ ਫੋਗਿੰਗ ਸਾਡੇ ਇੱਥੇ ਹੋਣ ਵਾਲੀ ਆ, ਤੇ ਉਹ ਚਲੇ ਜਾਂਦੇ ਆ। ਇਹ ਐਡੀਆਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਜੇ ਆਪਾਂ ਇਲਜ਼ਾਮ ਲਾਵਾਂਗੇ ਤੇ ਢੀਂਗਰਾ ਸਾਹਿਬ, ਐਡਾ ਆਪਾਂ ਰਾਜਨੀਤੀ ਦਾ ਮਿਆਰ ਥੱਲੇ ਸੁੱਟ ਦਾਂਗੇ ਤੇ ਕੀ ਬਣੂਗਾ? ਹਮੇਸ਼ਾ ਦੇਖੋ, ਰਾਜਨੀਤੀ ਕਰੋ, ਆਪਣੀ ਆਪਣੀ ਪਾਰਟੀ ਦੀ ਹਰੇਕ ਨੇ ਵਡਿਆਈ ਕਰਨੀ ਆ, ਆਪਣੀ ਆਪਣੀ ਪਾਰਟੀ ਦੀ ਵਡਿਆਈ ਕਰੋ। ਜੋ ਤੁਹਾਡੀਆਂ ਅਚੀਵਮੈਂਟਸ ਹੈਗੀਆਂ ਆ, ਉਹ ਲੋਕਾਂ ਨੂੰ ਦੱਸੋ ਆਪਣੀਆਂ ਅਚੀਵਮੈਂਟਸ, ਕਿਉਂਕਿ ਤੁਸੀਂ ਗਾਂਹ ਵੀ ਆਉਣਾ ਆ, ਤੁਸੀਂ ਗਾਂਹ ਵੀ ਇਲੈਕਸ਼ਨ ਲੜਨੇ ਆ। ਪਰ ਪੋਲਿਟਿਕਸ ਹਮੇਸ਼ਾ ਇੱਕ ਹੈਲਦੀ ਪੋਲਿਟਿਕਸ ਹੋਣੀ ਚਾਹੀਦੀ ਆ, ਇੱਕ ਚੰਗੀ ਪੋਲਿਟਿਕਸ ਹੋਣੀ ਚਾਹੀਦੀ ਆ, ਇੱਕ ਮਿਆਰੀ ਪੋਲਿਟਿਕਸ ਹੋਣੀ ਚਾਹੀਦੀ ਆ। ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੀਦਾ ਕਿ ਹਾਂ ਮੈਂ ਉਹਨੂੰ ਨੀਵਾਂ ਦਿਖਾ ਕੇ ਆਪਣੀ ਰਾਜਨੀਤੀ ਚਮਕਾ ਦੇਵਾਂ। ਇਹ ਬਿਲਕੁਲ ਤੇ ਬਿਲਕੁਲ ਗਲਤ ਗੱਲ ਆ। ਮੈਂ ਇਹ ਪੋਲਿਟਿਕਸ ਨਾ ਮੈਨੂੰ ਆਉਂਦੀ ਆ, ਨਾ ਮੈਂ ਕਦੇ ਕਰਾਂ ਤੇ ਨਾ ਮੈਨੂੰ ਮੈਨੇ ਕਿਸੇ ਘਰਦਿਆਂ ਨੇ ਮੈਨੂੰ ਸਿਖਾਈ ਹੈ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਦੋ ਚਾਰ ਇੱਕ ਛੇ ਛੇ ਉਣਹੱਤਰ।